ਪੈਸੇ ਥੋੜੇ ਜਿਹੇ ਘਟਣ ਡਏ ਆ, ਤੇ ਜਿਹੜਾ ਤੈਨੂੰ ਅਸੀਂ ਇਧਰੋਂ ਸੋਨਾ ਪਾਇਆ ਸੀ ਨਾ, ਉਹ ਦੇ ਤੇ ਉੱਤੇ ਪੈਸੇ ਲਿਆਉਣੇ ਆ। ਉਦੋਂ ਤੇ ਬੜੀਆਂ ਫੜਾਂ ਮਾਰਦਾ ਸੀ ਹਵੇਲੀ ਆਪਣੇ ਪਿਓ ਦੇ ਨਾਲ ਵੀ ਮੈਂ ਸਾਥ ਦਊਂਗਾ। ਹੁਣ ਜਿਹੜਾ ਅਸੀਂ ਇਧਰੋਂ ਸੋਨਾ ਉਹਨੂੰ ਪਾਇਆ ਨਾ, ਉਹਦੇ ਘਰ ਦੀ ਨੂੰ 2 ਲੱਖ ਦਾ ਪਾਇਆ ਵਾ, ਉਹਨੂੰ ਕਹੋ ਹਾਂ ਵੀ ਜਿਹੜਾ ਇੱਧਰ ਵਾਲਾ ਉਹ ਲੈ ਕੇ ਤੇ ਉੱਤੇ ਪੈਸੇ ਲੈ ਆਉਂਦੇ ਆ।
ਮੈਂ ਭਾਜੀ ਪੈਸੇ ਦੀ ਲੈਣ ਦੇਣ ਦੀ ਗੱਲ ਪਤਾ ਕਿਉਂ ਕੀਤੀ ਐ? ਕਿਤੇ ਮੇਰੀ ਗੱਲ ਦਾ ਗੁੱਸਾ ਨਾ ਮਨਾਇਓ।
ਉਹ ਨਹੀਂ ਨਹੀਂ, ਗੁੱਸਾ ਕਾਹਦਾ?
ਪਤਾ ਕਿ ਜਦੋਂ ਬੰਦੇ ਦੇ ਪਿਆਰ 'ਚ ਫਿੱਕ ਪੈਂਦੀ ਹੈ ਨਾ, ਇੱਕ ਪੈਸੇ ਕਰਕੇ ਪੈ ਜਾਂਦੀ ਹੈ ਫਿੱਕ।
ਤਿਆਰੀਆਂ ਤੇ ਵਿਆਹ ਦੀਆਂ ਸਾਰੀਆਂ ਨਾਲ ਹੋ ਕੇ ਕਰਨ ਡਿਆ ਵਾਂ, ਪਰ ਵੇਖ ਲਾ, ਇੰਨਾ ਹੁਕਮ ਨਹੀਂ ਹੈਗਾ ਵੀ ਚੱਲ ਜਾਈਏ। ਹੁਣ ਜੀ ਤੇ ਮੇਰਾ ਵੀ ਕਰਦਾ ਵਾ, ਜੋਤ ਨੂੰ ਵੀ ਚਾਅ ਵਾ ਵੀ ਅਸੀਂ ਵਿਆਹ ਜਾਵਾਂਗੇ, ਪਰ ਮੰਮੀ ਉਹਨਾਂ ਦਾ ਮਨ ਨਹੀਂ ਬਦਲਦਾ। ਉਹ ਤੇ ਬਸ ਇੰਨਾ ਹੈਗਾ ਵਾ ਵੀ ਘਰ ਦਾ ਕੰਮ ਮੇਰੇ ਕੋਲ ਕਰਾ ਲਿਆ, ਗੱਲਾਂ ਸੁਣਾ ਲਈਆਂ ਤੇ ਬਸ, ਇਹ ਤੋਂ ਵੱਧ ਨਹੀਂ ਸਮਝਦੇ ਕੱਖ ਵੀ ਉਹ। ਚੱਲ ਮੈਂ ਕਿਹੜਾ ਉਹਨਾਂ ਵਾਸਤੇ ਕੋਈ ਗਲਤ ਸੋਚਣਾ ਵਾ, ਜੇ ਮੈਨੂੰ ਸਾਂਭਣ ਦੇ ਤੇ ਸੇਵਾ ਹੀ ਕਰੂੰਗਾ ਉਹਨਾਂ ਦੀ।
ਬੋਲਦੇ ਨਹੀਂ। ਤੁਸੀਂ ਇੱਥੇ ਕੀ ਇਕੱਲਾ ਹੀ ਗੱਲਾਂ ਕਰੀ ਜਾਂਦੇ ਜੇ?
ਕੱਖ ਵੀ ਨਹੀਂ, ਬੱਤੀ ਡੀਕਣ ਡਿਆ ਵਾਂ। ਪਾਣੀ ਲਾਇਆ ਸੀਗਾ ਤੇ ਅੱਧਾ ਕੁ ਲੱਗਾ ਤੇ ਮੁੜ ਕੇ ਬੱਤੀ ਬੰਦ ਹੋ ਗਈ।
ਚੱਲ ਕੋਈ ਨਹੀਂ, ਆਪੇ ਆ ਜੂਗੀ ਜਦੋਂ ਆਉਣੀ ਹੋਊਗੀ। ਤੇ ਆਓ ਚੱਲੀਏ ਘਰ।
ਕੋਈ ਨਹੀਂ, ਮੈਂ ਆ ਚੱਲਿਆ, ਤੁਸੀਂ ਰਹਿਣਾ ਸੀ ਘਰੇ।
ਨਹੀਂ ਨਹੀਂ, ਉਦਾਂ ਹੀ ਮੈਂ ਕਿਹਾ ਚੱਲ ਘਰ ਦਾ ਕੰਮ ਤੇ ਮੁੱਕ ਹੀ ਗਿਆ ਵਾ। ਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਮੇਰਾ ਨਾ ਪਿੰਡ ਜਾਣ ਨੂੰ ਬੜਾ ਜੀ ਕਰਨ ਡਿਆ ਵਾ।
ਪਿੰਡ ਜਾਣਾ ਵਾ? ਪਿੰਡ ਜੋਤ ਨੂੰ ਤੁਹਾਨੂੰ ਪਤਾ ਤਾਂ ਹੈਗਾ ਵਾ ਵੀ ਕਿੱਦਾਂ ਦਾ ਟਾਈਮ ਚੱਲਣ ਡਿਆ ਵਾ, ਤੇ ਜੇ ਥੋੜੇ ਦਿਨ ਰੁਕ ਜਾਓ ਤੇ ਫੇਰ?
ਰੁਕਣ ਦੀ ਤੇ ਗੱਲ ਤੁਹਾਡੀ ਠੀਕ ਆ, ਪਰ ਕਦੇ ਨਾ ਕਿਸੇ ਨੂੰ ਤੇ ਪਹਿਲ ਕਰਨੀ ਪੈਣੀ ਆ। ਹੁਣ ਤੁਹਾਨੂੰ ਪਤਾ ਜਿੰਨੇ ਗੁੱਸੇ 'ਚ ਡੈਡੀ ਜੀ ਗਏ ਆ, ਜੇ ਮੰਮੀ ਹੁਣਾਂ ਤੇ ਜਾਣਾ ਨਹੀਂ ਹੈਗਾ, ਤੇ ਜੇ ਅਸੀਂ ਦੋਵੇਂ ਵੀ ਨਾ ਗਏ ਤੇ ਉਹਨਾਂ ਕਹਿਣਾ ਵਾ ਵੀ ਸਾਨੂੰ ਕੀ ਫਾਇਦਾ ਹੋਇਆ ਇਹਨਾਂ ਤੋਂ ਬੋਲਣ ਦਾ। ਅਕਸਰ ਬੋਲੇ ਤੇ ਉਹ ਮੇਰੇ ਤੋਂ ਹੀ ਨਾ। ਤੇ ਤੁਸੀਂ ਆਪ ਸਿਆਣੇ ਹੋ, ਕੱਲ ਨੂੰ ਜੇ ਰੁਪਿੰਦਰ ਨੂੰ ਉਹਦੇ ਸਹੁਰੇ ਤੰਗ ਕਰਨ ਤੇ ਤੁਸੀਂ ਨਾ ਗੁੱਸੇ 'ਚ ਆਓਗੇ?
ਗੱਲ ਤੇ ਤੇਰੀ ਠੀਕ ਵਾ। ਚਲ ਕੋਈ ਗੱਲ ਨਹੀਂ, ਫਿਰ ਇਦਾਂ ਕਰਿਓ, ਫਿਰ ਘਰ ਨਹੀਂ ਇਹ ਗੱਲ ਕਹਿਣੀ ਹੈਗੀ ਵੀ ਅਸੀਂ ਪਿੰਡ ਜਾਣਾ ਵਾ, ਠੀਕ ਆ? ਤੇ ਆਨੇ ਬਹਾਨੇ ਹੋ ਕੇ ਨਾ, ਸ਼ਹਿਰ ਦੇ ਬਹਾਨੇ ਜਾਂ ਕੋਈ ਹੋਰ ਕੰਮ ਤੇ, ਤੇ ਹੋਵਾਂਗੇ, ਮੰਮੀ ਡੈਡੀ ਨੂੰ ਮਿਲ ਆਵਾਂਗੇ, ਠੀਕ ਆ?
ਮੈਂ ਤੇ ਬਹਾਨਾ ਲਾਉਣੋਂ ਵੀ ਰਹੀ ਆ। ਜਦੋਂ ਇੱਕ ਵਾਰੀ ਬਹਾਨੇ ਲਾਉਣ ਬਾਰੇ ਸੋਚਦੀ ਆ ਨਾ, ਤੇ ਪਿਛਲੀ ਵਾਰੀ ਚੇਤਾ ਆ ਜਾਂਦਾ ਵਾ ਵੀ ਉਦੋਂ ਕੀ ਬਣਿਆ ਸੀ। ਮੈਨੂੰ ਤੇ ਝੂਠ ਬੋਲਣ ਲੱਗਿਆਂ ਵੀ ਇੱਥੇ ਡਰ ਲੱਗਦਾ ਵਾ, ਤੇ ਸੱਚ ਬੋਲ ਕੇ ਮੰਮੀ ਜਾਣ ਨਹੀਂ ਦੇਣਾ।
ਚਲ ਕੋਈ ਨਹੀਂ, ਹੁਣ ਹਾਲਾਤ ਹੀ ਇਦਾਂ ਦੇ, ਕੀ ਕਰਨਾ ਵਾ। ਕੋਈ ਗੱਲ ਨਹੀਂ, ਆਪਾਂ ਇੱਕ ਦੋ ਦਿਨ ਚ ਜਾ ਕੇ ਨਾ ਤੇ ਮੰਮੀ ਹੁਣਾਂ ਨੂੰ ਮਿਲ ਆਉਂਦੇ, ਠੀਕ ਆ?
ਵੇਖ ਲਓ ਤੁਸੀਂ, ਸੱਚੀ ਤੁਹਾਨੂੰ ਪਤਾ ਹੀ ਆ, ਜੇ ਰਾਜੀ ਖੁਸ਼ੀ ਨਾਲ ਨਾ ਜਾਵੇ ਬੰਦਾ ਤੇ ਫਿਰ ਕੋਈ ਗੱਲ ਨਹੀਂ ਹੁੰਦੀ। ਤੇ ਹੁਣ ਤੇ ਅਸੀਂ ਜਾਣਾ ਹੀ ਉਹ ਹਾਲਾਤਾਂ 'ਚ ਆ, ਜਦੋਂ ਬੰਦਾ ਵੀ ਤੰਗ ਹੋਵੇ ਘਰੋਂ ਵੀ, ਉਹ ਵੀ ਇਦਾਂ ਗਏ ਹੋਣ, ਤੇ ਬੰਦਾ ਖੁਸ਼ੀ ਖੁਸ਼ੀ ਆਪਣੇ ਘਰ ਰਹੀ ਜਾਵੇ ਤੇ ਫਿਰ ਤੇ ਪਿੱਛੇ ਦੀ ਇੰਨੀ ਖਿੱਚ ਹੀ ਨਹੀਂ ਹੁੰਦੀ।
ਚਲੋ ਕੋਈ ਨਹੀਂ, ਹੋਣੇ ਕਿਸੇ ਦਿਨ, ਠੀਕ ਆ? ਜਾ ਕੇ ਆ ਚਲੀਏ।
ਚਲੋ।
ਮੈਨੂੰ ਤਾਂ ਸਮਝ ਨਹੀਂ ਆਉਣ ਡਈ ਵੀ ਖਰਚੇ ਦਾ ਕਿੱਦਾਂ ਪੂਰਾ ਫਟੂਗਾ। 2 ਲੱਖ ਰੁਪਈਆ ਆੜ੍ਹਤੀਏ ਕੋਲ ਲਿਆਂਦਾ ਸੀ, ਉਹ ਤੇ ਦੇ ਆਏ ਪੈਲਸ ਵਿੱਚ ਕੈਟਰਿੰਗ ਦਾ ਕੀਤੀ ਜਿਹੜੀ, ਤੇ ਬਾਕੀ ਕੰਮ ਕਿੱਦਾਂ ਚਲਾਵਾਂਗੇ? ਮੇਰਾ ਇਰਾਦਾ ਵਾ ਵੀ ਬਲਜੀਤ ਨੂੰ ਫੋਨ ਕਰਾਂ ਵੀ ਆਣ ਕੇ ਮੇਰੀ ਗੱਲ ਸੁਣ ਜਾ, ਥੋੜ੍ਹੇ ਜਿਹੇ ਪੈਸੇ ਉਹਦੇ ਕੋਲ ਫੜਦੇ ਆ। ਇੱਦਾਂ ਹੀ ਕਰਦਾ, ਉਹਨੂੰ ਕਰਦਾ ਮੈਂ ਫੋਨ। ਮੇਰਾ ਇਰਾਦਾ ਬਲਜੀਤ ਨੂੰ ਫੋਨ ਲਾ ਹੀ ਦਿੰਦਾ।
ਹੈਲੋ।
ਹੈਲੋ ਬਲਜੀਤ ਸਿੰਘ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ, ਠੀਕ ਹੋ?
ਬਸ ਵਧੀਆ ਵਧੀਆ, ਤੁਸੀਂ ਸੁਣਾਓ?
ਹੋਰ ਪਰਿਵਾਰ ਦੀ ਸੁਣਾਓ, ਕਿਵੇਂ ਆ ਬੱਚੇ, ਠੀਕ ਹੈ?
ਬਸ ਵਧੀਆ ਵਧੀਆ ਵਧੀਆ।
ਕਿਵੇਂ ਯਾਦ ਕੀਤਾ ਭਰਾ ਨੇ ਅੱਜ?
ਉਹ ਯਾਰ ਯਾਦ ਕੀ ਕਰਨਾ, ਤੇਰੇ ਨਾਲ ਕੰਮ ਬੜਾ ਜ਼ਰੂਰੀ ਹੈ ਯਾਰ ਇੱਕ।
ਕਿਹੜਾ ਕੰਮ ਪੈ ਗਿਆ ਇਹੋ ਜਿਹਾ ਇੰਨਾ ਜ਼ਰੂਰੀ?
ਉਹ ਯਾਰ ਫੋਨ ਤੇ ਦੱਸਣ ਵਾਲਾ ਨਹੀਂ ਆ, ਤੂੰ ਇੱਦਾਂ ਕਰ ਵੀ ਮੇਰਾ ਵੀਰ ਜਿੱਥੇ ਵੀ ਹੈਗਾ ਨਾ ਤੇ ਘਰ ਆਣ ਕੇ ਮੇਰੀ ਗੱਲ ਸੁਣ ਜਾ।
ਹਾਂ, ਹੁਣੇ ਹੀ ਆਵਾਂਗੇ, ਰੁਕ ਕੇ ਆਵਾਂ ਘੜੀ?
ਨਹੀਂ, ਹੁਣੇ ਹੀ ਆ ਜਾ ਮੇਰਾ ਵੀਰ।
ਚਲੋ ਮੈਂ ਤੁਹਾਡੇ ਕੋਲ ਆ ਗਿਆ, 5-7 ਮਿੰਟ 'ਚ ਹੀ ਆ ਗਿਆ, ਫਿਰ ਬਹਿ ਕੇ ਗੱਲ ਕਰਨੇ ਹੈ।
ਹਾਂ, ਬਹਿ ਕੇ ਗੱਲ ਕਰਦੇ ਹਾਂ।
ਠੀਕ ਆ ਮੇਰੇ ਵੀਰ, ਠੀਕ ਹੈ, ਓਕੇ, ਸਤਿ ਸ਼੍ਰੀ ਅਕਾਲ।
ਹਾਂ ਠੀਕ ਹੈ ਜੀ, Okay okay sir. ਚੱਲ ਯਾਰ ਕਹਿੰਦਾ ਤਾਂ ਹੈਗਾ ਵੀ ਮੈਂ ਆ ਗਿਆ 5-7 ਮਿੰਟਾਂ 'ਚ, ਫਿਰ ਉਹਨੂੰ ਕਹਿੰਦਾ ਵੀ 2 ਲੱਖ ਰੁਪਈਆ ਦੇ, ਫਿਰ ਕੀ ਕਰਨਾ।
ਲਵਲੀ, ਮੈਂ ਕਿਹਾ ਸਾਰੀਆਂ ਤਿਆਰੀਆਂ ਹੋ ਗਈਆਂ ਵਾ, ਤੇ ਜੇ ਤੇਰੇ ਕੋਈ ਮਨ 'ਚ ਚਾਅ ਹੈਗਾ ਤਾਂ ਦੱਸ ਦੇ ਹੋਰ ਕੁਝ।
ਹਾਂਜੀ। ਹਾਂਜੀ। ਨਹੀਂ, ਮੁੱਕ ਗਿਆ ਮੇਰੇ ਹਿਸਾਬ ਨਾਲ ਤੇ ਕੰਮ ਸਾਰਾ।
ਅੱਛਾ।
ਤੇ ਉਹ ਗੱਡੀ ਗੁੱਡੀ ਦਾ ਰਹਿ ਗਿਆ ਮੇਰੇ ਹਿਸਾਬ ਨਾਲ, ਤੇ ਆਪਣੀ ਲੈ ਜਾਈਏਗਾ।
ਨਹੀਂ ਨਹੀਂ, ਗੱਡੀ ਵਧੀਆ ਕਰ ਲਾ ਕੋਈ ਤੂੰ।
ਉਹ ਨਵੀਂ ਤੇ ਗੱਡੀ ਆ ਭਾਜੀ।
ਉਹ ਤੇ ਗੱਲ ਤੇਰੀ ਸਹੀ ਆ, ਤੂੰ ਨਾ ਗੱਡੀ ਕਰ ਲਾ ਨਵੀਂ, ਵਧੀਆ ਲੱਗਦਾ।
ਹੂੰ। ਚੱਲ ਕੋਈ ਗੱਲ ਨਹੀਂ, ਭਾਬੀ ਨਾਲ ਕਰ ਲੈਂਦੇ ਆ ਸਲਾਹ, ਕੀ ਕਹਿੰਦੇ ਆ ਫਿਰ ਉਹ।
ਅੱਛਾ, ਕੋਈ ਗੱਲ ਨਹੀਂ, ਪੁੱਛ ਲੈਣ ਉਹਨਾਂ ਨੂੰ ਵੀ, ਹਨਾ।
ਆਹੋ। ਤੇ ਬਾਕੀ ਇਹ ਆ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ, ਦੱਸੋ।
ਵੀ ਵਿਆਹ ਤੋਂ ਬਾਅਦ ਨਾ ਅਸੀਂ ਪੈਲੀ ਨਹੀਂ ਰਹਿਣ ਦੇਣੀ ਠੇਕੇ ਤੇ ਉਹਨਾਂ ਕੋਲ।
ਅੱਛਾ, ਅੰਕਲ ਹੋਣਾ ਕੋਲ?
ਆਹੋ, ਉਹ ਆਹੋ ਭਾਜੀ, ਪਤਾ ਕੀ ਆ, ਏਦਾਂ ਬੰਦਾ ਬੁਰਾ ਲੱਗਦਾ ਵਾ।
ਹਾਂਜੀ। ਅੱਛਾ,
ਅੱਗੇ ਤੇ ਚਲੋ ਸੱਜਣਤਾਈ ਸੀ, ਹੁਣ ਰਿਸ਼ਤੇਦਾਰੀ ਬਣ ਗਈ ਆ। ਇਹ ਆ ਵੀ ਕੋਈ ਨਾ ਕੋਈ ਗੱਲ ਨਿਕਲ ਆਉਂਦੀ ਆ ਮੂੰਹ ਚੋਂ, ਤੇ ਚੱਲ ਇਹ ਆ ਵੀ ਚਾਹੇ ਤੇ ਆਪ ਵਾਹੀ ਜਾਵਾਂਗੇ ਤੇ ਜਾਂ ਹੋਰ ਕਿਸੇ ਬੰਦੇ ਨੂੰ ਦੇ ਦਾਂਗੇ।
ਇਹ ਗੱਲ ਸਹੀ ਤੇਰੀ ਲਵਲੀ, ਪੈਲੀ ਆਪਾਂ ਛਡਾ ਲੈਣੀ ਹਨਾ, ਚੰਗੇ ਨਹੀਂ ਲੱਗੀਦਾ ਲਵਲੀ, ਹਨਾ, ਰਿਸ਼ਤੇਦਾਰ ਕੀ ਕਹਿਣਗੇ ਕੱਲ੍ਹ ਨੂੰ, ਹਨਾ।
ਆਹੋ। ਪੈਲੀ ਛਡਾ ਲਾਂਗੇ ਨਾ। ਆਹੋ। ਬਾਕੀ ਚਲੋ ਕੋਈ ਗੱਲ ਨਹੀਂ, ਤੁਸੀਂ ਸਲਾਹ ਕਰ ਲਿਓ ਘਰ, ਜਿੱਦਾਂ ਆਹੋ ਮੈਂ ਤਾਂ ਕਹਿੰਦਾ ਵੀ ਚਲੋ ਕੋਈ ਨਾ ਕੋਈ ਗੱਲ ਹੋ ਹੀ ਜਾਂਦੀ ਹੈ, ਮੰਨ ਲਓ ਕੋਈ ਵੱਟ ਬੰਨੇ ਤੋਂ ਹੀ ਹੋ ਗਈ ਤੇ ਅੱਗੇ ਤੇ ਚਲੋ ਹੈਗੀ ਸੱਜਣਤਾ ਤੇ ਚੱਲ ਜਾਂਦਾ ਸੀ, ਤੇ ਹੁਣ ਫਿਰ ਤੁਹਾਨੂੰ ਪਤਾ ਹੀ ਹੈ ਫਿਰ ਗੱਲ ਦੂਰ ਤੱਕ ਚੱਲ ਜਾਣੀ ਹੈ।
ਨਹੀਂ ਕੋਈ ਗੱਲ ਨਹੀਂ, ਗੱਲ ਤੇਰੀ ਸਹੀ ਆ, ਆਪਾਂ ਪੈਲੀ ਛਡਾ ਹੀ ਲੈਣੀ ਆ। ਸਹੀ ਗੱਲ ਆ, ਸਹੀ ਗੱਲ ਆ। ਨਹੀਂ, ਰਿਸ਼ਤੇਦਾਰੀ ਚ ਔਖਾ ਹੋ ਜਾਂਦਾ ਨਾ ਇਹ ਕੰਮ।
ਆਹ ਔਖਾ ਹੋ ਜਾਂਦਾ ਵਾ ਤੇ ਜਾਂ ਆਪ ਵਾਹੀ ਜਾਵਾਂਗੇ, ਆਪ ਕੀ ਕਰਨਾ ਵਾ।
ਤੇ ਆਪ ਵਾਹੀ ਜਾਵਾਂ, ਕੋਈ ਗੱਲ ਨਹੀਂ, ਮੈਂ ਘਰੇ ਹੀ ਆ, ਤੂੰ ਹੀ ਜਾਣਾ ਨੌਕਰੀ ਤੇ।
ਆਹੋ, ਨਹੀਂ ਤੇ ਫਿਰ ਹੋਰ ਕਿਹਨੂੰ ਦੇ ਦਾਂਗੇ ਠੇਕੇ ਤੇ। ਆਹੋ ਆਹੋ ਕੋਈ ਗੱਲ ਨਹੀਂ।
ਅੱਛਾ, ਕੀ ਸਲਾਹਾਂ ਕਰਨ ਦੇ ਦੋਵੇਂ ਭਰਾ?
ਲਵਲੀ ਕੁਝ ਨਹੀਂ, ਲਵਲੀ ਕਹਿਣ ਡਿਆ ਸੀ ਵੀ ਜੋ ਰਿਸ਼ਤੇਦਾਰੀ ਬਣ ਜਾਣੀ ਨਾ ਉਹਨਾਂ ਨਾਲ, ਰੁਪਿੰਦਰ ਉਹਨਾਂ ਨਾਲ, ਤੇ ਪੈਲੀ ਆਪਾਂ ਆਪ ਵਾਹਿਆ ਕਰੀਏ ਪਹਿਲਾਂ ਠੇਕੇ ਤੇ ਨਾ ਉਹਨਾਂ ਕੋਲ, ਹਨਾ?
ਹਾਂਜੀ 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 ਹਾਂਜੀ। ਨਹੀਂ, ਇਹ ਤੇ ਗੱਲ ਸਹੀ ਆ, ਵਧੀਆ ਏਦਾਂ।
ਹਨਾ, ਠੀਕ ਆ। ਤੇ ਨਾਲੇ ਲਵਲੀ ਕਹਿਣ ਡਿਆ ਸੀ ਵੀ ਗੱਡੀ ਇਹੋ ਲੈ ਜਾਣੀ ਆਪਾਂ।
ਨਹੀਂ ਨਹੀਂ, ਗੱਡੀ ਵਧੀਆ ਕਰਨੀ ਆਪਾਂ।
ਨਹੀਂ, ਗੱਡੀ ਨਾ ਵਧੀਆ ਲੈ ਕੇ ਜਾਵਾਂਗੇ ਕਿਉਂਕਿ ਆਪਾਂ
ਹਾਂਜੀ, ਜੇ ਤੇ ਗੁਰਦੁਆਰੇ ਕਰਨਾ ਹੁੰਦਾ ਫਿਰ ਤੇ ਚਲੋ ਆਪਣੀ ਲੈ ਜਾਂਦੇ। ਹੁਣ ਪ੍ਰੋਗਰਾਮ ਹੁਣ ਉਹਨਾਂ ਨੇ ਪੈਲਸ 'ਚ ਕੀਤਾ, ਫਿਰ ਚੰਗੇ ਨਹੀਂ ਲੱਗੀਦਾ ਏਦਾਂ। ਗੱਡੀ ਵਧੀਆ ਕਰੋ ਤੁਸੀਂ।
ਸਹੀ ਗੱਲ ਆ, ਸਹੀ ਗੱਲ ਆ ਲਵਲੀ।
ਚਲੋ ਕੋਈ ਗੱਲ ਨਹੀਂ, ਵੇਖ ਕਰ ਲੈਂਦੇ, ਕੋਈ ਗੱਲ ਨਹੀਂ।
ਗੱਡੀ ਦਾ ਕਰ ਤੂੰ, ਠੀਕ ਹੈ ਨਾ? ਹਨਾ, ਗੱਡੀ ਦਾ ਕਰ ਫੋਨ ਬੰਦੇ ਨੂੰ, ਤੇ ਉਹਨੇ ਕਹਾ ਵੀ 5 ਤਰੀਕ ਦੀ ਕਰ ਦੋ ਬੁੱਕ। ਠੀਕ
ਕੋਈ ਗੱਲ ਨਹੀਂ ਭਾਜੀ, ਫਿਰ ਮੈਂ ਕਹਿ ਦਿੰਦਾ ਗੱਡੀ ਵਾਲੇ ਨੂੰ।
ਠੀਕ ਹੈ, ਠੀਕ ਹੈ।
ਹਾਂ
ਬਾਕੀ ਤੇ ਸਲਾਹਾਂ ਕਰੀ ਜਾਂਦੇ ਲਵਲੀ।
ਹਾਂਜੀ,
ਤੇ ਸੁਰਮਾ ਪਵਾਈ ਕੀ ਦੇਣਾ ਮੈਨੂੰ?
ਜੋ ਭਾਬੀ ਤੁਸੀਂ ਕਹੋਗੇ ਉਹ ਲਿਆ ਦਾਂਗੇ।
ਨਹੀਂ ਨਹੀਂ, ਮੈਂ ਮੰਗ ਕੇ ਥੋੜੀ ਗਿਫਟ ਲੈਣਾ।
ਚਲੋ ਕੋਈ ਗੱਲ ਨਹੀਂ, ਅਸੀਂ ਆਪ ਹੀ ਲਿਆ ਦਾਂਗੇ ਫਿਰ।
ਦੱਸ ਕੀ ਦੇਣਾ ਵਾ?
ਭਾਬੀ ਜੀ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਗਿਫਟ ਸੋਚਿਆ ਵਾ ਤੇ ਤੁਹਾਨੂੰ ਦੋਵਾਂ ਨੂੰ ਜ਼ਰੂਰ ਪਸੰਦ ਆਉਣਾ ਵਾ।
ਠੀਕ ਹੈ, ਚਲ ਚਾਹ ਪੀ ਲਓ ਫਿਰ, ਠੰਡੀ ਹੋ ਗਈ ਆ।
ਚਲੋ ਫੜੋ ਭਾਜੀ।
ਫੋਨ ਕਿਹਨੂੰ ਕਰਨ ਡਏ ਤੁਸੀਂ?
ਉਹ ਫੋਨ ਇਹ ਰਮਨ ਕਿਹਨੂੰ ਕਰਨਾ ਵਾ, ਉਹ ਬਲਜੀਤ ਨਹੀਂ ਮੇਰਾ ਯਾਰ, ਉਹਨੂੰ ਮੈਂ ਸੱਦਿਆ ਵਾ ਘਰ।
ਹਾਂ ਹਾਂਜੀ, ਕੰਮ ਹੀ ਕੋਈ?
ਕੰਮ ਤੈਨੂੰ ਮੈਂ ਕੀ ਦੱਸਾਂ ਵੀ 2 ਲੱਖ ਰੁਪਈਆ ਲੈਂਦਾ ਸੀ ਆੜ੍ਹਤੀਏ ਕੋਲ, ਉਹ ਤੇਰੇ ਹੁੰਦਿਆਂ ਪੈਲਸ ਵਿੱਚ ਹੁਣ ਕੈਟਰਿੰਗ ਕਰਕੇ ਆ ਗਏ ਆ ਤੇ ਉਹ ਉੱਥੇ ਦਾ ਉੱਥੇ ਲੱਗ ਜਾਣਾ 2 ਲੱਖ।
ਹੂੰ
ਤੇ ਮੇਰਾ ਇਰਾਦਾ ਸੀ ਬਲਜੀਤ ਨੂੰ ਕਹਿਣਾ ਵੀ 2 ਲੱਖ ਰੁਪਈਆ ਦੇ ਤੇ ਫਿਰ ਉਹਨੂੰ ਕਹਿਣਾ ਮੈਂ ਝੋਨੇ ਤੱਕ ਖਲੋ ਜਾ ਤੇ ਝੋਨੇ ਦੇ ਦਾਂਗੇ ਉਹਨੂੰ।
ਹੈ ਤੇ ਇਦਾਂ ਹੀ ਆ, ਪਰ ਮੁੜ ਕੇ ਕਾਹਲਾ ਨਾ ਨਾ ਪੈ ਜੇ ਵੀ ਮੈਨੂੰ ਹੁਣੇ ਚਾਹੀਦੇ ਵਾਪਸ ਕਰ, ਫਿਰ ਐਡੀ ਛੇਤੀ ਅਸੀਂ ਕਿੱਥੋਂ ਦੇਣੇ ਆ?
ਉਹਨੂੰ ਮੈਂ ਘਰ ਸੱਦਿਆ ਵਾ, ਮੈਨੂੰ ਕਹਿੰਦਾ ਫੋਨ ਤੇ ਦੱਸ ਦੇ ਕੀ ਕੰਮ ਆ, ਤੇ ਮੈਂ ਕਿਹਾ ਨਹੀਂ ਤੂੰ ਘਰ ਆ, ਤੇ ਕਹਿੰਦਾ 5-7 ਮਿੰਟਾਂ 'ਚ ਆ ਗਿਆ ਈ।
ਅੱਛਾ ਅੱਛਾ, ਦੇ ਦਊਗਾ ਨਾ?
ਹੁਣ ਪੁੱਛਦਾ ਵਾਂ ਉਹਨੂੰ ਕੀ ਕਹਿੰਦਾ ਵਾ, ਨਹੀਂ ਤੇ ਇੱਕ ਯਾਰ ਦੋਸਤ ਹੋਰ ਹੈਗਾ, ਫਿਰ ਉਹਨੂੰ ਟੋਲਾਂਗੇ, ਫਿਰ ਕੀ ਕਰਨਾ।
ਮੈਨੂੰ ਤੇ ਇਹ ਆ ਵੀ 2 ਲੱਖ ਤੁਸੀਂ ਅੱਗੇ ਆੜ੍ਹਤੀਏ ਕੋਲ ਲੈ ਜੇ, 1.40 ਦੀ ਕਣਕ ਗਈ ਆ, 60,000 ਉਹਦੇ ਕੋਲ ਵੱਧ ਆ ਗਿਆ ਵਾ, ਹੁਣ 2 ਲੱਖ ਇਹਦੇ ਕੋਲ ਚੁੱਕ ਲਿਆ, 2.5 ਲੱਖ ਦਾ ਰੁਪਈਆ ਸਾਡੇ ਫੇਰ ਸਿਰ ਤੇ ਚੜ ਗਿਆ। ਤੇ ਜੇ ਝੋਨਾ ਕਦੋਂ ਆਉਣਾ ਵਾ?
ਉਹ ਤੂੰ ਫਿਕਰ ਨਾ ਕਰ ਰਮਨ, ਸਾਰੇ ਪੈਸੇ ਲੱਥ ਜਾਣੇ ਆ। ਮੈਨੂੰ ਇਹ ਆ ਵੀ ਕੁੜੀ ਦਾ ਵਿਆਹ ਹੋ ਜੇ।
ਵਿਆਹ ਤੇ ਮੈਂ ਵੀ ਆਨੀ ਆ ਵੀ ਵਧੀਆ ਤਰੀਕੇ ਨਾਲ ਹੀ ਕਰੀਏ, ਜਿਹੜਾ ਕੱਲ ਨੂੰ ਮੁੜ ਕੇ ਕੋਈ ਗੱਲ ਨਾ ਕਰਨ ਸਾਨੂੰ।
ਉਹ ਇਹਦੇ ਨਾਲ ਹੁੰਦਾ ਨਾ, ਮੈਂ ਕਰਦਾ ਗੱਲ ਵੀ ਝੋਨੇ ਤੱਕ ਅਸੀਂ ਨਹੀਂ ਤੈਨੂੰ ਦੇਣਾ ਪੈਸਾ ਕੋਈ ਵੀ।
ਉਹਨੂੰ ਕਹੋ ਵੀ ਸਾਨੂੰ ਵੱਢ ਵੱਢ ਕੇ ਨਾ ਖਾਵੀਂ ਤੇ ਨਾ ਫੇਰਾ ਮਾਰੀ, ਜਦੋਂ ਹੀ ਝੋਨਾ ਸੁੱਟਤਾ ਜਿੱਦਾਂ ਹੀ ਲਏ ਆ ਨਾ ਇਦਾਂ ਹੀ ਤੇਰੇ ਘਰ ਆਣ ਕੇ ਤੇ ਫੜਾ ਜਾਂਗੇ। ਉਦੋਂ ਤੇ ਜੋਬਨ ਹਵੇਲੀ ਜਾ ਕੇ ਬੜਾ ਤੁਹਾਡੇ ਨਾਲ ਰੌਲਾ ਪਾਉਣ ਡਿਆ ਸੀ ਵੀ ਸੋਨਾ ਵੇਚ ਦਿੰਨੇ ਆ ਡੈਡੀ, ਕਿਸੇ ਕੋਲੋਂ ਕਿਉਂ ਪੈਸੇ ਫੜਨੇ ਆ। ਹੁਣ ਜਿਹੜਾ ਅਸੀਂ ਇਧਰੋਂ ਸੋਨਾ ਉਹਨੂੰ ਪਾਇਆ ਨਾ ਉਹਦੇ ਘਰ ਦੀ ਨੂੰ 2 ਲੱਖ ਦਾ ਪਾਇਆ ਵਾ, ਉਹਨੂੰ ਕਹੋ ਹਾਂ ਵੀ ਜਿਹੜਾ ਇੱਧਰ ਵਾਲਾ ਉਹ ਲੈ ਕੇ ਤਾਂ ਉੱਤੇ ਪੈਸੇ ਲੈ ਆਉਂਦੇ ਆ ਸ਼ਹਿਰੋਂ, ਐਵੇਂ ਕਰਜ਼ਾ ਚੁੱਕਦੇ ਫਿਰਾਂਗੇ।
ਮੇਰੀ ਗੱਲ ਸੁਣ ਰਮਨ, ਹੁਣ ਮੈਂ ਉਹਨੂੰ ਇਕੱਲੀ ਨੂੰ ਕੀ ਕਵਾਂ ਵੀ ਉਹਦਾ ਸੋਨਾ ਦੇ ਹੁਣ,
ਉਹਨੂੰ ਕਿਉਂ ਕਹਿਣਾ ਵਾ, ਤੁਸੀਂ ਜੋਬਨ ਨੂੰ ਕਹੋ ਜਿਹੜਾ ਕਹਿੰਦਾ ਸੀ ਤੁਹਾਨੂੰ।
ਤੇ ਫਿਰ ਤੈਨੂੰ ਵੀ ਦੇਣਾ ਪੈਣਾ ਈ ਓ।
ਚੱਲ ਉਹਦੇ ਕੋਲ ਤਾਂ ਲਓ ਹਾਂ, ਮੇਰੇ ਵਾਲਾ ਬਾਅਦ ਚ ਵੇਖੀ ਜਾਊਗੀ।
ਤੇ ਜੇ ਉਹਨੇ ਮੈਨੂੰ ਕਿਹਾ ਵੀ ਡੈਡੀ ਮੰਮੀ ਵਾਲਾ ਵੀ ਲਿਆਓ, ਤੇ ਫਿਰ ਮੈਂ ਕੀ ਕਵਾਂਗਾ?
ਉਹ ਕੋਈ ਨਹੀਂ, ਜਾਣਾ ਤਾਂ ਅਸੀਂ ਦੋਵਾਂ ਜਾਣਿਆਂ ਨੇ ਦੇਣ ਵਾ, ਉਹਨੂੰ ਕਿਹੜਾ ਅਸੀਂ ਨਾਲ ਖੜਨਾ ਵਾ।
ਚੱਲ ਕੋਈ ਨਹੀਂ, ਕਰਦਾ ਮੈਂ ਜੋਬਨ ਨਾਲ ਗੱਲ, ਕੀ ਕਹਿੰਦਾ ਭਲਾ।
ਇਹ ਨਾ ਹੋਵੇ ਵੀ ਬਲਜੀਤ ਕੋਲ ਲੈ ਕੇ ਤੇ ਖਰਚ ਲਓ ਤੇ ਜੋਬਨ ਨਾਲ ਤੁਸੀਂ ਗੱਲ ਹੀ ਨਾ ਕਰੋ। ਜੋਬਨ ਨਾਲ ਵੀ ਗੱਲ ਕਰਿਓ ਵੀ ਦੇ ਸੋਨਾ।
ਉਹ ਇਦਾਂ ਕਰਦੇ ਆ, ਬਲਜੀਤ ਵਾਲੇ ਪੈਸੇ ਲੈ ਕੇ ਤੇ ਜਮ੍ਹਾਂ ਕਰਾ ਲੈਨੇ ਆ। ਜੇ ਤੇ ਇਹ ਸੋਨਾ ਦੇ ਦੂਗਾ ਤੇ ਠੀਕ ਆ, ਨਾ ਹੋਊਗਾ ਤੇ ਫਿਰ ਉਹ ਤੇ ਹੈ ਹੀ ਹੈ ਸਾਡੇ ਕੋਲ 2 ਲੱਖ।
ਚਲੋ ਇਦਾਂ ਹੀ ਕਰ ਲਓ ਫਿਰ।
ਠੀਕ ਆ ਕਿ ਨਹੀਂ?
ਆਹੋ, ਤੇ ਹੋਰ ਕੋਈ ਹਲਵਾਈਆਂ ਹਲਵੂਈਆਂ ਨੂੰ ਘਰ ਵੱਲੋਂ ਕਹਿ ਤਾ ਨਾ, ਜਿੱਦਣ ਘਰ ਪਿੰਡ ਦੀ ਰੋਟੀ ਅਸੀਂ ਕਰਨੀ ਆ, ਆਪਣਾ ਸ਼ਰੀਕਾ ਬਰਾਦਰੀ ਸੱਦਣਾ ਵਾ।
ਓਏ ਉਹ ਰਮਨ ਅਜੇ ਉਹਨਾਂ ਨੂੰ ਸਾਈ ਵਸਾਈ ਕਰਨ ਵਾਲੀ ਆ ਕਿ।
ਆਹ ਤੇ ਉਹਨਾਂ ਨੂੰ ਕਹੋ ਨਾ ਫਿਰ।
ਉਹ ਤਾਂ ਅਜੇ ਤੇ ਪੈਲਸ ਦੇ ਵਿੱਚ ਦੇ ਕੇ ਆਏ ਆ ਪੈਸੇ ਪੂਸੇ।
ਆਹੋ, ਤੇ ਘਰ ਵੀ ਫਿਰ ਪ੍ਰੋਗਰਾਮ ਤਾਂ ਉਹਨਾਂ ਹੀ ਕਰਨਾ ਪੈਣਾ।
ਕਰਨਾ ਤੇ ਪੈਣਾ ਹੀ ਆ।
ਆਹੋ, ਨਹੀਂ ਤੇ ਲੋਕੀ ਮੁੜ ਕੇ ਨਾ ਬਾਅਦ ਚ ਮੂੰਹ ਜੋੜ ਜੋੜ ਕੇ ਗੱਲਾਂ ਕਰਦੇ ਹੁੰਦੇ ਆ, ਕੀਤਾ ਕੀ, ਇਹਨਾਂ ਨੂੰ ਖਾਣ ਦਾ ਹੀ ਪਤਾ ਸੀ, ਖਵਾਲਣ ਦਾ ਨਹੀਂ ਪਤਾ।
ਉਹ ਚੱਲ ਕੋਈ ਨਹੀਂ, ਆਉਂਦਾ ਨਾ ਬਲਜੀਤ ਤੇ ਫਿਰ ਮੈਂ ਉਹਦੇ ਕੋਲ ਪੈਸੇ ਲੈ ਕੇ ਨਾ 5000 ਰੁਪਈਆ ਉਹਨੂੰ ਦੇ ਆਉਂਦੇ ਆ ਹਲਵਾਈ ਨੂੰ।
ਚਲੋ ਇਦਾਂ ਹੀ ਕਰ ਲਓ। ਆਹੋ, ਸੌਦਾ ਸਾਦਾ ਲਿਆਓ ਘਰ, ਹੁਣ ਦਿਨ ਕਿਹੜੇ ਰਹਿ ਗਏ ਆ।
ਚੱਲ ਆ ਲੈਣ ਦੇ, ਆਉਂਦਾ ਤੇ ਫਿਰ ਮੈਂ ਕਰਕੇ ਗੱਲ, ਫਿਰ ਮੈਂ ਦੱਸਣਾ ਤੈਨੂੰ।
ਚਲੋ ਠੀਕ ਆ, ਮੈਂ ਵੀ ਅੰਦਰ ਜੇ ਨਿੱਕਾ ਮੋਟਾ ਕੰਮ ਵੇਖ ਲਾਂ, ਆਊ ਤੇ ਆਵਾਜ਼ ਦੇ ਦਿਓ, ਫਿਰ ਮੈਂ ਚਾਹ ਬਣਾ ਦੂੰਗੀ।
ਚੱਲ ਠੀਕ ਆ। ਇਹ ਤੇ ਸਕੀਮ ਦੇ ਕੇ ਚੱਲੀ ਆ ਕਿ ਜਿਹੜਾ ਜੋਬਨ ਨੇ ਕਿਹਾ ਸੀ ਮੈਂ ਆਪਣੀ ਘਰ ਦੀ ਦਾ ਸੋਨਾ ਦੇ ਦਿੰਦੀ ਆ, ਤੇ ਜੇ ਉਹਨੇ ਨਾ ਦਿੱਤਾ ਤੇ ਇਸ ਗੱਲ 'ਚ ਮੇਰੀ ਵੀ ਫਿਰ ਬੇਇੱਜ਼ਤੀ ਆ ਵੀ ਉਦੋਂ ਤਾਂ ਕਹਿੰਦਾ ਸੀ ਵੀ ਡੈਡੀ ਇੱਦਾਂ ਕਰ ਲਾਂਗੇ, ਇੱਦਾਂ ਕਰ ਲਾਂਗੇ। ਚੱਲ ਕਹਿ ਪੁੱਛ ਕੇ ਵੇਖ ਲੈਣਾ ਉਹਨੂੰ ਵੀ।
ਰੁਪਿੰਦਰ ਬੈਠੀ ਆ ਪੁੱਤ?
ਹਾਂਜੀ ਅੰਮੀ ਜੀ, ਬੈਠੀ ਸੀ ਵਿਹਲੀ, ਕੰਮ ਕੁਮ ਹੋ ਗਿਆ ਸੀ ਸਾਰਾ ਹੀ। ਤੁਸੀਂ ਕਿੱਥੋਂ ਆਏ ਆ?
ਅੱਛਾ, ਮੈਂ ਕਿੱਥੋਂ ਆਉਣਾ ਵਾ, ਮੈਨੂੰ ਤਾਂ ਤੇਰੇ ਡੈਡੀ ਨੇ ਆਵਾਜ਼ ਮਾਰੀ ਸੀ।
ਹਾਂ। ਅੱਛਾ।
ਉਹਨਾਂ ਲਾਗੇ ਗਈ ਤਾਂ ਉਹਨਾਂ ਮੈਨੂੰ ਹੋਰ ਹੀ ਫਿਕਰਾਂ 'ਚ ਪਾਤਾ ਵਾ।
ਕਿਉਂ, ਹੁਣ ਕੀ ਹੋ ਗਿਆ ਵਾ?
ਹੁਣਾ ਕੀ ਆ, ਕਹਿਣ ਡੇ ਸੀ ਵੀ 2 ਲੱਖ ਰੁਪਈਆ ਆੜ੍ਹਤੀਏ ਕੋਲੋਂ ਚੁੱਕ ਕੇ ਲਿਆਂਦਾ ਵਾ।
ਅੱਛਾ।
ਉਹ ਪੈਲਸ ਵਿੱਚ ਦੇ ਆਏ ਆ। ਤੇ ਹੁਣ ਤੈਨੂੰ ਪਤਾ ਹੀ ਆ ਵੀ ਵਿਆਹ ਦਾ ਕੰਮ ਆ, ਜਿੰਨੇ ਦਿਨ ਵਿਆਹ ਨਹੀਂ ਨਾ ਹੁੰਦਾ ਓਨੇ ਦਿਨ ਰੋਜ਼ ਹੀ ਪੈਸਿਆਂ ਦੀ ਲੋੜ ਵਾ।
ਹਾਂਜੀ।
ਅੱਜ ਆਹ ਚੀਜ਼ ਲੈ ਆ, ਅੱਜ ਆਹ ਲੈ ਆ।
ਸਹੀ ਗੱਲ ਹੈ।
ਹੁਣ ਮੈਨੂੰ ਕਹਿਣ ਡੇ ਸੀ ਵੀ ਮੇਰਾ ਦੋਸਤ ਵਾ ਤੇ ਉਹਨੂੰ ਮੈਂ ਫੋਨ ਕੀਤਾ ਵਾ ਤੇ ਘਰ ਸੱਦਿਆ ਵਾ, 2 ਕੁ ਲੱਖ ਰੁਪਈਆ ਉਹਨੂੰ ਮੇਰਾ ਇਰਾਦਾ ਵੀ ਲੈ ਲਾਂ ਉਹਦੇ ਕੋਲ।
ਅੱਛਾ। ਤੇ ਫੇਰ ਨਾ ਉਹਨਾਂ ਆਖਣ ਵੀ ਉਹ ਸਾਨੂੰ ਹੁਣ ਛੇਤੀ ਦੇ ਦਿਓ, ਤੇ ਫਿਰ ਏਡੀ ਛੇਤੀ ਦੇਣੇ ਵੀ ਕਿੱਥੋਂ ਆ?
ਹੈ ਉਹ ਗੱਲ ਤੇ ਮੈਂ ਤੇਰੇ ਡੈਡੀ ਨੂੰ ਕਹੀ ਵੀ ਅਸੀਂ ਤਾਂ ਫਸਲ ਤੋਂ ਦੇਣੇ ਆ।
ਆਹ ਹਾਂਜੀ।
ਕਣਕ ਹੁਣ 1,40,000 ਦੀ ਸਾਰੀ ਹੋਈ ਤੇ 2 ਲੱਖ ਲੈਣ ਦਾ, 60,000 ਤੇ ਪਹਿਲਾਂ ਹੀ ਆੜ੍ਹਤੀਏ ਕੋਲ ਲੈ ਆਏ ਆ।
ਆਹੋ, ਤੇ ਉਹ ਤਾਂ ਸਾਰੇ ਕੱਟੇ ਗਏ ਹੋਣੇ ਵੈਸੇ ਹੀ।
ਆਹੋ, 60,000 ਅਸੀਂ ਦੇਣਾ ਜੇ ਉਹਦਾ। ਤੇ ਮੈਂ ਕਿਹਾ ਇਹਨੂੰ ਕਹਿ ਦਿਓ ਫਿਰ ਵੀ ਝੋਨੇ ਤੱਕ ਸਾਨੂੰ ਵੀ ਕਹੀ ਨਾ, ਨਾ ਸਾਡੇ ਘਰ ਫੇਰਾ ਹੀ ਮਾਰੀ, ਜਦੋਂ ਸਾਡੇ ਕੋਲ ਹੋਣਗੇ ਹਾਂ ਦੇ ਦਾਂਗੇ।
ਹਾਂਜੀ। ਆਹ ਵੀ ਚੱਲ ਜਦੋਂ ਹੋਣਗੇ ਫਿਰ ਦੇ ਦਾਂਗੇ। ਹਾਂਜੀ।
ਤੇ ਮੈਂ ਤੇ ਫਿਰ ਤੇਰੇ ਪਿਓ ਨੂੰ ਇੱਕ ਗੱਲ ਹੋਰ ਕਹੀ, ਮੈਂ ਵੀ ਜੋਬਨ ਉਦੋਂ ਤੇ ਬੜਾ ਰੌਲਾ ਪਾਉਂਦਾ ਸੀ ਵੀ ਸੋਨਾ ਲੈ ਜਾਓ ਤੇ ਉਹ ਉੱਥੇ ਦੇ ਆਓ ਤੇ ਪੈਸੇ ਲੈ ਆਓ।
ਕੀ? ਆਹੋ। ਹਾਂ।
ਤੇ ਮੈਂ ਕਿਹਾ ਉਹਨੂੰ ਕਹੋ ਵੀ ਜਿਹੜਾ ਅਸੀਂ ਪਾਇਆ ਇੱਧਰੋਂ ਤੇਰੀ ਵਹੁਟੀ ਨੂੰ, ਉਹ ਲੈ ਆਓ ਉਹਦੇ ਕੋਲ, ਤੇ ਉਹ ਪਾ ਕੇ ਤੇ ਪੈਸੇ ਲੈ ਆਉਂਦੇ ਆ ਫਿਰ।
ਹਾਂਜੀ। ਆਹੋ, ਨਹੀਂ ਇਹ ਵੀ ਠੀਕ ਵਾ। ਚੱਲ ਉਹਦਾ ਜਿਹੜਾ ਉਧਰੋਂ ਵਾ ਉਹ ਭਾਵੇਂ ਰਹਿਣ ਦੋ, ਤੇ ਜਿਹੜਾ ਚੱਲ ਇੱਧਰ ਵਾਲਾ ਵਾ ਉਹਦੇ ਵਿੱਚੋਂ ਕਰ ਲਓ, ਫਿਰ ਕੀ ਹੈ ਦੱਸ, ਹੁਣ ਕਰਨਾ ਤੇ ਪੈਣਾ ਹੀ ਆ।
ਆਹੋ, ਤੇ ਨਾਲੇ ਮੈਂ ਤੈਨੂੰ ਇਹ ਗੱਲ ਕਹਿਣੀ ਸੀ, ਜੇ ਬਾਈ ਚਾਂਸ ਜੋਤ ਜਾਂ ਜੋਬਨ ਤੈਨੂੰ ਪੁੱਛਣ ਵੀ ਮੰਮੀ ਦਾ ਸੋਨਾ, ਤੂੰ ਇੱਕੋ ਗੱਲ ਕਹਿਣੀ ਆ ਵੀ ਜਿਹੜਾ ਮੰਮੀ ਦਾ ਸੋਨਾ ਸੀ ਨਾ, ਜਿੱਦਣ ਮੇਰੇ ਵਾਸਤੇ ਬਣਾ ਕੇ ਲਿਆਏ ਸੀ, ਉਹ ਸੋਨਾ ਦੇ ਕੇ ਤੇ ਫਿਰ ਨਵਾਂ ਬਣਾਇਆ ਵਾ।
ਹਾਂਜੀ। ਹਾਂਜੀ।
ਕੋਈ ਗੱਲ ਨਹੀਂ, ਮੈਂ ਇਦਾਂ ਕਹਿ ਦੂੰਗੀ।
ਉਹਨਾਂ ਨੇ ਨਹੀਂ ਤਾਂ ਕਹਿਣਾ ਵੀ ਮੰਮੀ ਦਾ ਵੀ ਲੈ ਕੇ ਨਾਲ ਹੀ ਜਾਈਏ।
ਨਹੀਂ ਨਹੀਂ, ਉਹ ਮੈਂ ਕਹਿ ਦੂੰਗੀ ਵੀ ਉਹ ਜਿਹੜਾ ਸੀ ਉਹ ਵਟਾਇਆ ਗਿਆ ਉਦੋਂ ਨਾਲ। ਕੋਈ ਗੱਲ ਨੀ।
ਆਹੋ, ਉਹ ਦੇ ਕੇ ਹੀ ਲਿਆਂਦਾ, ਹੋਰ ਇੰਨੇ ਪੈਸੇ ਕਿੱਥੋਂ ਆਏ ਆ?
ਆਹੋ, ਇੰਨੇ ਪੈਸੇ ਆਉਣੇ ਵੀ ਨਾਲੇ ਅੰਮੀ ਜੀ ਕਿੱਥੋਂ ਆ?
ਹਾਂ, ਤੇ ਤੇਰੇ ਪਿਓ ਨੂੰ ਮੈਂ ਕਿਹਾ ਤੇ ਹੈਗਾ ਹੀ।
ਕਿੰਨੀ ਕੁ ਹੁਣੇ ਕਮਾਈ ਕਰਦੇ, ਸਾਰਾ ਦਿਨ ਤੇ ਵਿਹਲਾ ਰਹਿੰਦਾ ਵਾ ਜੋਬਨ ਵੀ।
ਉਹੀ ਤਾਂ ਗੱਲ ਵਾ, ਉਹ ਸਗੋਂ ਜਿਹੜੇ ਤੇਰੇ ਫਸਲ ਦੇ ਉਹ ਖਰਚੀ ਜਾਂਦੇ ਆ।
ਆਹੋ। ਚੱਲ ਉਹ ਬੰਦਾ ਥੋੜਾ ਬਹੁਤਾ ਕਿਤੇ ਲੱਗਾ ਲੁੱਗਾ ਹੋਵੇ, ਚੱਲ ਜਿਹੜਾ 10,000 ਆਵੇ ਉਹ ਸਹੀ ਮਹੀਨੇ ਦਾ।
ਚੱਲ ਸਾਨੂੰ ਤੇ ਨਾ ਦੇਣ, ਦੋਵੇਂ ਜੀ ਆਪਣਾ ਤਾਂ ਖਰਚਾ ਉਹਦੇ ਵਿੱਚੋਂ ਕਰਨ।
ਨਾ।
ਹੁਣ ਆ ਫਸਲ ਦੇ ਜਿਹੜੇ ਆਏ 6 ਮਹੀਨੇ ਨਹੀਂ ਤੇ ਇਹੋ ਵਰਤਣੇ ਸੀ, ਹੁਣ ਇਹ ਤਾਂ ਪਹਿਲਾਂ ਹੀ ਤੇਰੇ ਵਿਆਹ ਤੇ ਚੁੱਕ ਲਏ ਆ, ਤੇ ਮੁੜ ਕੇ ਕਿੱਥੋਂ ਹੀ ਲੈਣਾ?
ਇਹੋ ਹੀ ਤੇ
ਸਾਰੇ 6 ਮਹੀਨੇ ਕਿੱਥੋਂ ਖਾਣਾ ਵਾ?
ਬੜੀ ਮੁਸ਼ਕਲ ਹੋਈ ਆ ਅੰਮੀ ਜੀ ਫਿਰ ਇਹ ਤਾਂ।
ਵਿਆਹ ਤੇ ਹੋ ਗਿਆ, ਮੁੜ ਕੇ ਉਹਨਾਂ ਨੇ ਫੇਰਾ ਪਾਉਣ ਆਉਣਾ, ਅਸੀਂ ਤੈਨੂੰ ਲੈਣ ਜਾਣਾ, ਕਿੰਨੇ ਖਰਚੇ, ਲੀੜਾ ਕੱਪੜਾ ਕਿੰਨਾ ਬਣਾਉਣਾ ਪੈਣਾ ਫੇਰ।
ਹੂੰ। ਮੰਮੀ ਜੀ, ਖਰਚੇ ਗਾੜੀ ਵਧਣੇ ਹੀ ਆ, ਘਟਦੇ ਤੇ ਹੈ ਨਹੀਂ ਆ। ਜਦੋਂ ਆਉਣਾ ਜਾਣਾ ਆ, ਪੈਸਾ ਧੇਲਾ ਚਾਹੀਦਾ ਹੀ ਆ। ਜੇ ਹੁਣ ਘਰ ਆਵਾਂਗੇ, ਚਾਹ ਪਾਣੀ ਸੌ ਚੀਜ਼ ਲਿਆਉਣੀ ਪੈਂਦੀ ਘਰ ਦੇ ਵਿੱਚ।
ਉਹੀ ਤਾਂ ਗੱਲ ਆ। ਹੁਣ ਅਗਲਿਆਂ ਦਾ ਕੀ ਪਤਾ ਵੀ ਉਹਨਾਂ ਨੇ 20 ਜਾਣੇ ਲਿਆਉਣੇ ਆ ਕਿ 30 ਜਾਣੇ ਲਿਆਉਣੇ ਆ।
ਹਾਂਜੀ।
ਜਿੰਨੇ ਜਾਣੇ ਲਿਆਂਦੇ ਉਹਨਿਆਂ ਦਾ ਬੰਦੋਬਸਤ ਸਾਨੂੰ ਕਰਨਾ ਪੈਣਾ ਵਾ।
ਹਾਂਜੀ।
ਚਾਹ ਪਾਣੀ ਰੋਟੀ ਪਾਣੀ ਵਧੀਆ ਖਵਾ ਲਾਂਗੇ।
ਨਹੀਂ, ਉਹ ਤੇ ਹੈ ਹੀ ਆ। ਚਲੋ ਕੋਈ ਗੱਲ ਨਹੀਂ ਅੰਮੀ ਜੀ, ਫਿਰ ਵੇਖ ਲਓ ਫਿਰ ਜਿੱਦਾਂ ਵੀ ਹੁੰਦਾ ਵਾ।
ਤੇ ਚੱਲ ਕੋਈ ਨਹੀਂ, ਜੇ ਤੈਨੂੰ ਪੁੱਛੂ ਨਾ ਤੂੰ ਹਾਂ ਗੱਲ ਕਹਿ ਦੀ, ਮੈਂ ਕਿਹਾ ਤੈਨੂੰ ਮੈਂ ਸਮਝਾ ਹੀ ਦਵਾਂ, ਮੈਨੂੰ ਤਾਂ ਉਹਨਾਂ ਪੁੱਛਣਾ ਨਹੀਂਗਾ, ਉਹਨਾਂ ਤੇਰੇ ਵੱਲ ਹੀ ਆਉਣਾ ਹੀ।
ਅੱਛਾ। ਕੋਈ ਨਹੀਂ, ਮੈਂ ਕਹਿ ਦੂੰਗੀ ਵੀ ਉਹ ਜਿਹੜਾ ਵਾ ਸੋਨਾ ਉਹ ਦਿੱਤਾ ਗਿਆ ਵਾ।
ਤੇ ਕੱਪੜੇ ਜਿਹੜੇ ਦਿੱਤੇ ਸੀ ਸੀਣੇ ਉਹ ਆ ਗਏ ਆ?
ਹਾਂਜੀ, ਉਹ ਆ ਗਏ ਕੱਲ ਦੇ।
ਸਾਰੇ ਆ ਗਏ ਆ?
ਸਾਰੇ ਆ ਤੇ ਗਏ ਆ ਤੇ ਪਰ ਅੰਮੀ ਜੀ ਸਵਾਈ ਥੋੜੀ ਜਿਹੀ ਦੇਣ ਵਾਲੀ ਆ।
ਕਿੰਨੀ ਕੁ ਰਹਿੰਦੀ ਆ ਦੇਣ ਵਾਲੀ?
ਮੈਨੂੰ ਜਾਪਦਾ 2000 ਰੁਪਈਆ ਰਹਿੰਦਾ, ਬਾਕੀ ਤੇ ਦੇਤੇ ਉਦਣ ਸਾਰੇ ਜਿਹੜੇ ਰਹਿੰਦੇ ਸੀ।
ਚੱਲ ਕੋਈ ਗੱਲ ਨਹੀਂ, ਤੇਰੇ ਡੈਡੀ ਲਿਆਉਂਦੇ ਨਾ ਕਿਤੇ, ਫਿਰ ਮੈਂ 2000 ਤੈਨੂੰ ਦੇ ਦਿੰਦੀ ਤੇ ਫੜਾ ਦੀ ਉਹਨੂੰ ਵੀ।
ਹਾਂ। ਆਹੋ, ਬਸ ਉਹ ਰਹਿ ਗਏ ਉਹਨੇ ਕਿ ਬਾਕੀ ਕੱਪੜੇ ਤੇ ਦੇ ਗਏ ਉਹ ਕੱਲ ਦੇ।
ਚੱਲ ਠੀਕ ਵਾ ਫਿਰ, ਚੱਲ ਮੈਂ ਵੇਖਾਂ ਫਿਰ ਕੋਈ ਕੰਮ।
ਹਾਂਜੀ। ਚਲੋ ਠੀਕ ਜੀ। ਸੱਚੀ ਆ ਤੇ ਬੜੀ ਮੁਸ਼ਕਲ ਹੋਈ ਆ। ਪੈਸੇ ਤੇ ਸਾਰੇ ਪਹਿਲਾਂ ਹੀ ਵਰਤੇ ਗਏ ਆ, ਵਿਆਹ ਤੇ ਹਾਲੇ ਵਿੱਚ ਬਾਕੀ ਪਿਆ ਵਾ, ਹਾਲੇ ਸਿਰਫ ਤਿਆਰੀਆਂ ਹੀ ਚੱਲਣ ਦੀਆਂ ਆ ਤੇ ਗਾਂਹ ਕੀ ਕਰਾਂਗੇ? ਮੈਨੂੰ ਤਾਂ ਸਮਝ ਨਹੀਂ ਆਉਂਦੀ ਕੀ ਬਣੂਗਾ ਤੇ ਕੀ ਨਹੀਂ। ਜੇ ਮੁੜ ਕੇ ਵਿਆਹ ਦੇ ਵਿੱਚ ਕੋਈ ਅਬੀ ਨਬੀ ਹੋ ਗਈ, ਪੈਸਿਆਂ ਤੋਂ ਰਹਿ ਗਏ, ਉਹਨਾਂ ਆਖਣਾ ਲੈ ਪਹਿਲਾਂ ਤਾਂ ਬੜੀਆਂ ਗੱਲਾਂ ਮਾਰਦੀ ਸੀ, ਮੈਂ ਆਹ ਵੀ ਚੀਜ਼ ਲਈ ਆ, ਉਹ ਵੀ ਲਈ ਆ, ਤੇ ਹੁਣ ਇਹਨਾਂ ਕੋਲ ਚਾਹ ਪਾਣੀ ਵੀ ਨਹੀਂ ਚੱਜ ਨਾਲ ਪਿਆ ਲਿਆ ਗਿਆ। ਚੱਲ ਬਾਬਾ ਜੀ, ਸਾਰੇ ਕੰਮ ਵਧੀਆ ਵਧੀਆ ਹੋ ਜਾਣ, ਹੁਣ ਬਸ ਸਾਡੀ ਰਹਿ ਰਹਿ ਜੇ।
ਨਹੀਂ ਮੇਰੀ ਗੱਲ ਸੁਣ, ਜਦੋਂ ਸੁੱਕ ਪੁਕਾ ਹੁੰਦਾ ਵਾ ਉਦੋਂ ਗੈਸ ਤੇ ਕੰਮ ਕਰਨਾ ਹੁੰਦਾ, ਅੱਜ ਉੱਤੋਂ ਮੀਂਹ ਆਉਣ ਡਿਆ ਤੇ ਚੁੱਲ੍ਹੇ ਤੇ ਅੱਗ ਬਾਲ ਕੇ ਬਹਿ ਗਈ ਆ।
ਨਹੀਂ ਮੰਮੀ ਜੀ, ਥੋੜੀਆਂ ਜਿਹੀਆਂ ਲੀਰਾਂ ਸੀ ਤੇ ਮੈਂ ਕਿਹਾ ਚੱਲ ਸਰ ਜਾਣਗੀਆਂ।
ਚੱਲ ਠੀਕ ਵਾ, ਤੇ ਮੇਰੀ ਸੁਣ ਗੱਲ, ਪੈਸੇ ਥੋੜੇ ਜਿਹੇ ਘਟਣ ਡਏ ਆ, ਤੇ ਜਿਹੜਾ ਤੈਨੂੰ ਅਸੀਂ ਇਧਰੋਂ ਸੋਨਾ ਪਾਇਆ ਸੀ ਨਾ ਉਹ ਦੇ, ਤੇ ਉੱਤੇ ਪੈਸੇ ਲਿਆਉਣੇ ਆ, ਆਪਣੇ ਪੇਕਿਆਂ ਵਾਲਾ ਰੱਖ ਲਾ।
ਕੋਈ ਨਹੀਂ ਮੰਮੀ ਜੀ, ਮੈਂ ਇਹਨਾਂ ਨਾਲ ਸਲਾਹ ਕਰਕੇ ਫਿਰ ਦੇ ਦਿੰਦੀ।
ਨਹੀਂ ਉਹਨਾਂ ਨਾਲ ਸਲਾਹ ਕਾਹਦੀ ਕਰਨੀ ਆ? ਅਸੀਂ ਮਾਂ ਪਿਓ ਵਾਂ, ਸਾਨੂੰ ਨਹੀਂ ਪਤਾ ਕੀ ਕਰਨਾ ਵਾ।
ਨਹੀਂ, ਉਦੋਂ ਤੇ ਬੜੀਆਂ ਫੜਾਂ ਮਾਰਦਾ ਸੀ ਹਵੇਲੀ ਆਪਣੇ ਪਿਓ ਦੇ ਨਾਲ ਵੀ ਮੈਂ ਸਾਥ ਦਊਂਗਾ, ਸੋਨਾ ਲਓ ਮੇਰੇ ਕੋਲੋਂ ਤੇ ਜਾ ਕੇ ਪੈਸੇ ਲੈ ਆਓ, ਕਿਸੇ ਕੋ ਮੰਗਣ ਦੀ ਲੋੜ ਹੀ ਨਹੀਂਗੀ। ਤੇ ਹੁਣ ਨੀ ਇਹਨੂੰ ਦੇਖਦਾ ਵੀ ਕਦੀ ਆੜਤੀਏ ਕੋ ਚੁੱਕ ਕੇ ਲਿਆਉਣ ਡਏ ਆ, ਕਦੀ ਯਾਰਾਂ ਦੋਸਤਾਂ ਨੂੰ ਕਹਿੰਦੇ ਫਿਰਨ ਡਏ ਆ, ਉਹਦੇ ਵਿੱਚ ਸਾਡੀ ਬੇਇੱਜ਼ਤੀ ਨਹੀਂ ਹੁੰਦੀ? ਚੱਲ ਆ ਕੱਢ ਕੇ ਦੇ ਮੈਨੂੰ।
ਦੇ। ਹੁਣ ਮੰਮੀ ਦਾ ਮੇਰੇ ਵੱਲ ਧਿਆਨ ਹੋ ਗਿਆ ਵਾ। ਇੱਕ ਪਾਸੇ ਕਹਿੰਦੇ ਤੁਹਾਨੂੰ ਵਿਆਹ ਨਹੀਂ ਖੜਨਾ, ਤੇ ਹੁਣ ਮੇਰੀਆਂ ਦਿੱਤੀਆਂ ਚੀਜ਼ਾਂ ਕਿਵੇਂ ਪਾ ਲੈਣਗੇ? ਮੈਂ ਇਹਨਾਂ ਨਾਲ ਸਲਾਹ ਕਰਕੇ ਫਿਰ ਹੀ ਕੋਈ ਗੱਲ ਕਰੂੰਗੀ ਇਹਨਾਂ ਨਾਲ। ਇੱਦਾਂ ਤਾਂ ਕੁਝ ਕਹਿਣ ਦਾ ਫਾਇਦਾ ਨਹੀਂ ਹੈਗਾ।
ਆ ਜਾਓ, ਆ ਜਾਓ ਬਲਜੀਤ ਸਿੰਘ ਜੀ।
ਘਰੇ ਹੋ ਵੀਰ ਜੀ?
ਹੋਰ ਸੁਣਾਓ, ਕੀ ਹਾਲ ਚਾਲ ਜੀ?
ਠੀਕ ਆ, ਤੁਸੀਂ ਸੁਣਾਓ ਕਿਵੇਂ ਜੀ?
ਬਸ ਵਧੀਆ, ਬਹਿ ਜਾਓ।
ਪਰਿਵਾਰ ਦੀ ਸੁਣਾਓ ਕਿੱਦਾਂ?
ਸਭ ਠੀਕ ਠਾਕ, ਕਿਰਪਾ ਮਾਲਕ ਦੀ।
ਠੀਕ ਹੈ। ਕਿੱਦਾਂ ਯਾਦ ਕੀਤਾ ਅੱਜ?
ਉਹ ਯਾਦ ਕੀ ਕਰਨਾ, ਮੈਂ ਕਿਹਾ ਭਰਾ ਆਪਣੇ ਨੂੰ ਕੋਈ ਸਲਾਹ ਸਲੂਹ ਲੈਨੇ ਆ।
ਗੁੜੀਆ ਦਾ ਆਂਦੇ ਵਿਆਹ ਦੇ ਦਿੱਤਾ, ਕਿੱਦਾਂ ਚੱਲ ਰਹੀ ਤਿਆਰੀ?
ਉਹ ਤਾਂ ਹੀ ਤੇ ਬਲਜੀਤ ਸਿੰਘ ਜੀ ਤੁਹਾਨੂੰ ਸੱਦਿਆ ਵਾ। ਮੈਂ ਕਿਹਾ ਚੱਲ ਆਪਣੇ ਭਰਾ ਨਾਲ ਕੋਈ ਸਲਾਹ ਸਲੂਹ ਕਰਦੇ ਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਆ ਲਓ ਪਾਣੀ।
ਠੀਕ ਹੈ।
ਗੱਲ ਵਾ ਬਲਜੀਤ ਸਿੰਘ ਜੀ ਇੱਦਾਂ, ਮੈਂ ਨਾ ਆੜ੍ਹਤੀਏ ਕੋਲ ਲਿਆਂਦਾ ਸੀ 2 ਲੱਖ ਰੁਪਈਆ, ਤੇ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਖਰਚਾ ਬੜਾ ਵਾ। ਉਹ ਵਿੱਚ ਹੀ ਉਹਨਾਂ ਨੇ ਕੈਟਰਿੰਗ ਕੀਤੀ ਆ ਤੇ ਨਾਲ ਹੀ ਡੈਕੋਰੇਸ਼ਨ ਦਾ 2 ਲੱਖ ਰੁਪਈਆ ਤਾਂ ਉਹਨੇ ਕੈਟਰਿੰਗ ਲੈ ਲਈ ਆ, ਰੋਟੀ ਪਾਣੀ ਦਾ ਹੀ।
ਖਰਚੇ ਬੜੇ ਨੇ, ਆਉਂਦਾ ਕੀ ਹੈ ਪੈਸੇ ਦਾ?
ਤੇ 20,000 ਰੁਪਈਆ ਉਹਨਾਂ ਨੇ ਆਖਿਆ ਵੀ ਡੈਕੋਰੇਸ਼ਨ ਦਾ ਲਵਾਂਗੇ। ਤੇ ਮੈਂ ਕਿਹਾ ਵੀ ਚੱਲ ਉਹ ਪੈਸੇ ਤੇ ਗਏ ਆ ਖਰਚੇ, ਤੇ ਆਪਣੇ ਭਰਾ ਨੂੰ ਕਹਿੰਦਾ ਵੀ ਥੋੜ੍ਹੀ ਮਦਦ ਕਰ ਸਾਡੀ 2 ਲੱਖ ਰੁਪਈਏ ਦੀ।
ਹੂੰ। ਨਹੀਂ, ਮੇਰੇ ਲਾਇਕ ਸੇਵਾ ਹੋ ਦੱਸੋ, ਤੁਹਾਡੀ ਧੀ ਹੋਈ, ਮੇਰੀ ਧੀ ਹੋਈ, ਗੱਲ ਹੀ ਕੋਈ ਨਹੀਂ। ਤੁਸੀਂ ਦੱਸੋ ਮੇਰੇ ਲਾਇਕ ਸੇਵਾ।
ਮੈਂ ਤਾਂ ਹੀ ਤੁਹਾਨੂੰ ਸੱਦਿਆ ਵਾ ਕਿ 2 ਕੁ ਲੱਖ ਰੁਪਈਏ ਦੀ ਲੋੜ ਵਾ ਸਾਨੂੰ।
ਕੋਈ ਗੱਲ ਨਹੀਂ। ਤੇ ਕਣਕ ਮੈਂ ਵੀ ਸੁੱਟੀ ਹੈ, ਮੇਰੀ 1.5 ਕੁ ਲੱਖ ਦੀ ਕਣਕ ਹੋਈ ਹੈ।
ਠੀਕ ਹੈ ਜੀ।
ਤੇ ਬਾਕੀ ਫਿਰ ਫੜ ਤੜ ਕੇ ਕਰ ਲਾਂਗੇ ਕਿਤੇੋਂ, ਕੋਈ ਗੱਲ ਨਹੀਂ। ਧੀ ਦਾ ਵਿਆਹ ਦਿੱਤਾ ਵਾ, ਪੈਸਿਆਂ ਦੀ ਨਹੀਂ ਕਮੀ ਆਉਣ ਦਿੰਦੇ, ਜਿੰਨੇ ਜੋਗੇ ਹੈਗੇ ਪੂਰਾ ਤੁਹਾਡੇ ਨਾਲ ਆ। ਤੇ ਪਰ ਇੱਕ ਇੰਨੀ ਕੁ ਗੱਲ ਹੈ ਕਿ ਭਰਾਬੰਦੀ ਸਾਡੀ ਆਪਣੀ ਵੱਖਰੀ ਹੈ, ਪਰ ਇਹ ਤੁਹਾਨੂੰ ਪਤਾ ਘਰਾਂ ਦੀਆਂ 100 ਲੋੜਾਂ ਨੇ, ਪਰ ਇੰਨਾ ਕੁ ਗੱਲ ਜ਼ਰੂਰ ਦੱਸੋ ਵੀ ਵਾਪਸ ਕਦੋਂ ਕਰੋਗੇ?
ਓਏ ਆਹੋ, ਇਹ ਤਾਂ ਗੱਲ ਹੈਗੀ ਆ। ਵੇਖੋ ਬਲਜੀਤ ਸਿੰਘ ਜੀ, ਮੈਂ ਐਵੇਂ ਤੁਹਾਨੂੰ ਝੂਠ ਮਾਰਦਾ ਵੀ ਮੈਂ ਮਹੀਨੇ ਨੂੰ ਦੇ ਦੂੰਗਾ ਜਾਂ 2 ਮਹੀਨਿਆਂ ਨੂੰ ਦੇ ਦੂੰਗਾ? ਮੈਂ ਦੇਣੇ ਆ ਝੋਨੇ।
ਚਲੋ ਕੋਈ ਨਹੀਂ, ਝੋਨੇ ਦੇ ਦਿਓ।
ਜਦੋਂ ਮੇਰਾ ਝੋਨਾ ਵਿਕ ਗਿਆ ਤੇ ਸਭ ਲੋ ਪੈਸੇ ਤੁਹਾਨੂੰ ਮਿਲ ਗਏ।
ਚਲੋ ਠੀਕ ਹੈ, ਕੋਈ ਨਹੀਂ, ਝੋਨੇ ਤੋਂ ਵਾਪਸ ਕਰ ਦਿਓ, ਪਰ ਕਰ ਦਿਓ।
ਹਾਂਜੀ ਹਾਂ, ਨਹੀਂ ਮਿਲ ਜਾਣਗੇ, ਮਿਲ ਜਾਣਗੇ।
ਠੀਕ ਹੈ। ਮੈਂ ਭਾਜੀ ਪੈਸੇ ਦੀ ਲੈਣ ਦੇਣ ਦੀ ਗੱਲ ਪਤਾ ਕਿਉਂ ਕੀਤੀ ਹੈ? ਕਿਤੇ ਮੇਰੀ ਗੱਲ ਦਾ ਗੁੱਸਾ ਨਾ ਮਨਾਇਓ।
ਉਹ ਨਹੀਂ ਨਹੀਂ, ਗੁੱਸਾ ਕਾਹਦਾ ਬਲਜੀਤ ਸਿੰਘ ਜੀ।
ਪਤਾ ਕਿ ਜਦੋਂ ਬੰਦੇ ਦੇ ਪਿਆਰ 'ਚ ਫਿੱਕ ਪੈਂਦੀ ਹੈ ਨਾ, ਇੱਕ ਪੈਸੇ ਕਰਕੇ ਪੈ ਜਾਂਦੀ ਹੈ ਫਿੱਕ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਕੀਤੀ ਹੈ।
ਤੇ ਤਾਂ ਕਰਕੇ ਮੇਰਾ ਫਰਜ਼ ਹੀ ਤੁਹਾਨੂੰ ਦੱਸਣਾ।
ਠੀਕ ਆ।
ਤੇ ਦੂਜੀ ਗੱਲ ਕਿ ਉਹ ਜਿਹੜਾ ਮੁੰਡਾ ਤੁਸੀਂ ਵੇਖਿਆ, ਜਿੱਥੇ ਕੁੜੀ ਦਾ ਤੁਸੀਂ ਰਿਸ਼ਤਾ ਕੀਤਾ, ਪਰਿਵਾਰ ਕਿੱਦਾਂ ਦਾ, ਚੰਗਾ ਪਰਿਵਾਰ?
ਹਾਂਜੀ। ਉਹ ਤੇ ਬਲਜੀਤ ਸਿੰਘ ਆ, ਇੰਨਾ ਭਲਾ ਮਾਨਸ ਪਰਿਵਾਰ ਆ ਨਾ ਵੀ ਗੱਲ ਹੀ ਜਾਣ ਦੇ। ਇਹਨਾਂ ਦਾ ਪਿਓ ਨਾਲ ਮੇਰੇ ਬਹਿਣ ਖਲੋਣ ਸੀ, ਉਹਦੀ ਫਿਰ ਡੈਥ ਹੋ ਗਈ ਸੀ, ਤੇ ਹੁਣ ਉਹਦਾ ਕੰਮ ਜਿਹੜਾ ਨਾ ਵੱਡਾ ਮੁੰਡਾ ਸਾਂਭਦਾ ਹੁੰਦਾ ਸੀ ਬਲਜੀਤ, ਤੇ ਮੈਨੂੰ ਤੇ ਉਹਦੇ ਛੋਟੇ ਮੁੰਡੇ ਦਾ ਪਤਾ ਹੀ ਨਹੀਂ ਸੀ ਵੀ ਇਹਦਾ ਮੁੰਡਾ ਹੈਗਾ, ਇਹ ਨਾਨਕੇ ਪੜ੍ਹਦਾ ਪੁੜ੍ਹਦਾ ਸੀ।
ਠੀਕ ਹੈ। ਜੀ ਭਾਜੀ, ਚੰਗੇ ਹੋਣੇ ਚਾਹੀਦੇ, ਵੈਸ਼ਨੋ ਪਰਿਵਾਰ ਹੋਵੇ ਤੇ ਥੋੜ੍ਹੀ ਦੇ ਨਾਲ ਵੀ ਸਾਰਾ ਕੁਝ ਠੀਕ ਹੋ ਜਾਂਦਾ ਹੈ, ਵੈਸ਼ਨੋ ਪਰਿਵਾਰ ਹੋਵੇ।
ਹਾਂਜੀ। ਉਹ ਫਿਰ ਇੱਥੇ ਮੈਨੂੰ ਮਿਲੇ ਤੇ ਮੈਂ ਪੁੱਛਿਆ ਫਿਰ ਉਹਨਾਂ ਨੂੰ ਵੀ ਇਹ ਕੀ ਮੁੰਡਾ ਕਰਦਾ, ਕਹਿੰਦੇ ਵੀ ਮਾਸਟਰ ਲੱਗਾ ਵਾ, ਪੜ੍ਹਾਉਂਦਾ ਵਾ। ਤੇ ਮੈਂ ਸੋਚਿਆ ਵੀ ਹੋਰ ਵੀ ਤੇ ਕਿਤੇ ਰਿਸ਼ਤਾ ਕਰਨਾ ਹੀ ਆ, ਤੇ ਚੱਲ ਫਿਰ ਇੱਥੇ ਕਰ ਦਿੰਦੇ ਆ।
ਬਿਲਕੁਲ। ਨਹੀਂ ਨਹੀਂ ਨਹੀਂ, ਜੇ ਤੁਸੀਂ ਵੇਖਿਆ ਸਾਰਾ ਕੁਝ, ਰਿਸ਼ਤੇਦਾਰੀ 'ਚ ਰਿਸ਼ਤਾ ਹੋਵੇ ਤੇ ਉਹਦੇ ਨਾਲ ਦੀ ਤਾਂ ਰੀਸ ਹੀ ਨਹੀਂ ਅੱਜ ਕੱਲ੍ਹ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਪਤਾ ਅੱਜ ਕੱਲ੍ਹ ਨਸ਼ਾ ਹੋਰ ਚੀਜ਼ਾਂ ਬਹੁਤ ਪਰਦੇ ਰੱਖ ਲੈਂਦੇ ਲੋਕ ਲੁਕਾ, ਜਿੱਥੇ ਸਾਰਾ ਕੁਝ ਪਤਾ ਹੋਵੇ ਰਿਸ਼ਤਾ ਹੀ ਉੱਥੇ ਕਰਨਾ ਚਾਹੀਦਾ ਅੱਜ ਕੱਲ੍ਹ।
ਉਹ ਬਾਕੀ ਹੋਰ ਗੱਲਾਂ ਦੇ ਇਹ ਆ ਵੀ ਭਲਾ ਮਾਨਸ ਪਰਿਵਾਰ ਵਾ, ਖਾਂਦੇ ਪੀਂਦੇ ਹੈ ਨਹੀਂ ਦੋਵੇਂ ਭਰਾ, ਵੈਸ਼ਨੂੰ ਨੂੰ, ਤੇ ਨਾਲੇ ਉਹਨਾਂ ਦੀ ਜ਼ਮੀਨ ਨਾ ਜੋਬਨ ਵਾਹੁੰਦਾ ਵਾ।
ਠੀਕ ਹੈ, ਠੀਕ ਹੈ।
ਹਾਂ।
ਹਾਂ, ਜੋਬਨ ਨਹੀਂ ਲੱਭਾ ਘਰੇ, ਜੋਬਨ ਕਿੱਥੇ ਗਿਆ ਜੀ?
ਉਹ ਬਲਜੀਤ ਉਹ ਘਰੇ ਹੀ ਆ, ਉਹ ਨਾ ਬਾਹਰ ਡਿਆ ਸੀ ਪੈਲੀਆਂ ਪੂਲੀਆਂ ਵਾਹੁਣ, ਤੇ ਮੈਨੂੰ ਕਹਿੰਦਾ ਵੀ ਡੈਡੀ ਤੁਸੀਂ ਘਰੇ ਰਹੋ ਤੇ ਮੈਂ ਵੇਖ ਆਉਂਦਾ ਬਾਹਰ। ਤੈਨੂੰ ਪਤਾ ਵੀ ਸਾਰਾ ਵਾਹੀ ਵੂਹੀ ਉਹ ਹੀ ਕਰਦਾ ਵਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਬਾਹਰ ਡਿਆ ਪੈਲੀਆਂ ਪੂਲੀਆਂ ਵਾਹੁਣ।
ਤੇ ਬਾਕੀ ਇਹ ਆ, ਤੁਸੀਂ ਪੈਸਿਆਂ ਦੀ ਨਾ ਟੈਨਸ਼ਨ ਲਿਓ, ਹੋਰ ਵੱਧ ਵੀ ਲੋੜ ਆ ਤਾਂ ਵੀ ਦੱਸ ਦਿਓ, ਪੈਸੇ ਹੋ ਜਾਣਗੇ। ਹੋ ਸਕਦਾ ਤੁਹਾਨੂੰ ਮੈਂ ਸ਼ਾਮ ਨੂੰ ਹੀ ਫੋਨ ਕਰ ਦਿਆਂ, ਤੇ ਉਹਦੇ ਵੱਲੋਂ ਨਹੀਂ ਤੁਸੀਂ ਟੈਨਸ਼ਨ ਲੈਣੀ ਪੈਸੇ ਦੀ, ਠੀਕ ਹੈ?
ਨਹੀਂ, ਬਹੁਤੇ ਪੈਸੇ ਨਹੀਂ, 2 ਲੱਖ ਹੀ ਚਾਹੀਦਾ ਸਾਨੂੰ ਬਲਜੀਤ ਸਿੰਘ ਜੀ।
ਜਿੰਨੇ ਜੋਗਾ ਪੂਰਾ ਜ਼ੋਰ ਲਾਵਾਂਗੇ ਨਾਲ। ਠੀਕ ਹੈ, ਕੋਈ ਨਹੀਂ, ਸ਼ਾਮ ਤੱਕ ਹੀ ਫੋਨ ਆ ਜੂ, ਨਹੀਂ ਤੇ ਕੱਲ੍ਹ ਤੱਕ ਤੁਹਾਡੇ ਪ੍ਰਬੰਧ ਮੈਂ ਕਰ ਦਿਆਂਗਾ ਪੈਸਿਆਂ ਦਾ ਸਾਰਾ।
ਚਲੋ ਠੀਕ ਆ।
ਓਕੇ ਓਕੇ ਭਾਜੀ, ਬਸ ਮਿਹਰਬਾਨੀ, ਮਿਹਰਬਾਨੀ, ਪਾਣੀ ਪੀ ਲਿਆ, ਸਾਰਾ ਕੁਛ ਤੁਹਾਡਾ ਆ ਗਿਆ।
ਬੈਠ, ਚਾਹ ਨਹੀਂ ਪੀਣੀ ਫਿਰ? ਚਲੋ ਠੀਕ ਆ ਜੀ।
ਓਕੇ, ਸਤਿ ਸ਼੍ਰੀ ਅਕਾਲ।
ਵੇਖ ਲਾ, ਮੈਂ ਲੋਕਾਂ ਦੇ ਤਰਲੇ ਲੈਣ ਡਿਆ, ਕਦੀ ਕਿਸੇ ਨੂੰ ਫੋਨ ਕਰ ਪੈਸਿਆਂ ਵੱਲੋਂ, ਕਦੀ ਕਿਸੇ ਨੂੰ ਕਰ। ਰਮਨ ਦਾ ਇੰਨਾ ਨਹੀਂ ਵੀ ਮੇਰੇ ਕੋਲ ਸੋਨਾ ਪਿਆ ਵਾ ਵੀ ਤੁਸੀਂ ਉਹ ਵੇਚ ਕੇ ਤੇ ਚਲੋ ਕੁੜੀ ਦਾ ਵਿਆਹ ਕਰ ਲਓ ਹਾਂ, ਪਰ ਨਾ ਜੀ, ਕਹਿੰਦੀ ਜੋਬਨ ਨੂੰ ਕਹੋ ਵੀ ਪੈਸੇ ਦੇ ਦੇ, ਸੋਨਾ ਦੇ ਦੇ, ਬਸ ਇਹੋ ਗੱਲਾਂ ਕਰੀ ਜਾਂਦੀ ਹੈ।